ਇੰਨਾ ਸੋਹਣਾ ਬਾਬਾ ਸੀਗਾ ਉਹ।
ਸੋਹਣੇ ਨੂੰ ਕੀ?
ਨਾ ਸੋਹਣੇ ਤਾਂ ਵਿਆਹ ਕਰਾਉਣਾ ਸੀ ਉਹਦੇ ਨਾਲ।
ਨਹੀਂ ਕਿ ਹਰੇਕ ਗੱਲ ਨੂੰ ਹੀ ਲੈ ਜਾਂਦੇ ਨੇ। ਉਹ ਤਾਂ ਨਾ ਬਾਬਾ ਬੜਾ ਕਰਾ ਮੂਤ ਵਾਲਾ ਸੀਗਾ।
ਨੀ ਮੈਂ ਮਰ ਜਾਂਦੀ, ਕਰਾਮੂਤ ਨਹੀਂ ਕਰਾਮਾਤ ਹੁੰਦੀ ਐ।
ਦੇਖ ਲੈ ਚਾਚੀ ਕਿਵੇਂ ਮੈਨੂੰ
ਕੋ- ਕੋਈ ਨਾ ਪੁੱਤ, ਕੋਈ ਨਾ, ਕੋਈ ਨਾ, ਐ ਨਾ ਕਰਿਆ ਕਰ ਤੂੰ, ਐ ਐ ਨਾ ਕਰਿਆ ਕਰ, ਕੋਈ ਨਾ।
ਐਂ ਬੇਇੱਜ਼ਤੀ ਕਰਦੇ ਰਹਿੰਦੇ ਨੇ ਮੇਰੀ।
ਜਦੋਂ ਸਾਰਾ ਦਿਨ ਪੁੱਠਾ ਬੋਲਦੀ ਐ ਤੂੰ।
ਜੇ ਬਾਬਾ ਆ ਗਿਆ ਇਹਦੇ ਵਿੱਚ ਕੁੱਟਣ ਵਾਲੀ ਕੀ ਗੱਲ ਤੀ ਭੈਣੇ?
ਨੀ ਭੈਣੇ ਕਾਂ ਨੂੰ, ਅਸੀਂ ਤਾਂ ਦੋਨੇ ਮਾਂ ਪੁੱਤ ਘਰੇ ਨਹੀਂ ਸੀਗੇ।
ਹਾਂ,
ਉਹ ਬਾਬਾ ਆ ਗਿਆ, ਉਹ ਬਹਾ ਲਿਆ, ਉਹਨੂੰ ਹੱਥ ਦਿਖਾਉਣ ਲੱਗ ਗਈ।
ਬੇਬੇ ਹੱਥ ਦਿਖਾਇਆ ਤੇ ਕੁਛ ਹੋਰ ਤਾਂ ਨਹੀਂ ਦਿਖਾਇਆ ਸੀ ਮੈਂ।
ਪੀਣਾ ਕਰਕੇ ਧਰਿਆ ਸੀ, ਮੈਂ ਕਿਹਾ ਲੈ ਚੱਕੀ ਤੇ ਧਰਿਆ ਆਊਗਾ ਮੁੰਡਾ, ਪੀਣਾ ਪਿਹਾਉਣਾ ਸੀਗਾ। ਗੱਟਾ ਭਰਿਆ ਹੋਇਆ ਪੀਣੇ ਦਾ ਤੀ, ਚੱਕ ਕੇ ਬਾਬੇ ਨੂੰ ਫੜਾਤਾ।
ਉਹ ਤਾਂ ਪੁੱਤ ਪਖੰਡੀ ਹੁੰਦੇ ਨੇ ਸਾਧ, ਖਬਰ ਲੁੱਟ ਖਸੁੱਟ ਕੇ ਕੀ ਲੈ ਜਾਂਦੇ ਤੇਤੋਂ। ਇਹ ਤਾਂ ਸ਼ੁਕਰ ਮੰਨ ਚੱਲ ਕਣਕ ਦੇ ਗੱਟੇ ਨਾਲ ਹੀ ਸਰ ਗਿਆ।
ਨਹੀਂ ਚਾਚੀ, ਉਹਦੇ ਕੋਲ ਤਾਂ ਨਾ ਗਿੱਦੜ ਸਿੰਗੀ ਸੀ, ਕਹਿੰਦਾ ਮੈਂ ਤੇਰੇ ਘਰ ਵਾਲੇ ਨੂੰ ਲੋਟ ਕਰ ਦੂੰਗਾ। ਇੰਨਾ ਬਿਮਾਰ ਸੀਗਾ ਉਹ, ਬਾਬੇ ਦੇ ਕਰਕੇ ਤਾਂ ਠੀਕ ਹੋਇਆ। ਇਹ ਸਮਝਦੇ ਨਹੀਂ ਹੈਗੇ।
ਨਹੀਂ ਬਾਬੇ ਕਰਕੇ ਨਹੀਂ ਠੀਕ ਹੋਇਆ, ਉਹ ਡਾਕਟਰ ਨੇ ਠੀਕ ਕਰਿਆ ਦਵਾਈਆਂ ਦੇ ਕੇ।
ਲੈ,
ਜੇ ਤੈਨੂੰ ਸੰਘਾ ਕੇ ਕੁਛ ਲੈ ਜਾਂਦੇ ਪੁੱਤ, ਫਿਰ ਕੀ ਬਣਦਾ?
ਨਹੀਂ ਚਾਚੀ, ਬਾਬਾ ਬਹੁਤ ਵਧੀਆ ਹੈਗਾ ਉਹ ਤਾਂ।
ਉਹਨਾਂ ਦਾ ਕੁਛ ਪਤਾ ਨਹੀਂ ਹੁੰਦਾ ਪੁੱਤ।
ਸਹੁਰਿਆਂ ਦੇ ਲਵੇ ਬਹਿੰਦੇ ਹੁੰਦੇ ਨੇ, ਫਿਰ ਇਹਦੇ ਲਵੇ ਤਾਂ ਬਹਿ ਠੀਕ ਹੈ।
ਇੱਥੇ ਲੈ ਬੇਬੇ ਜਗ੍ਹਾ ਨਹੀਂ ਤੀ ਬੈਠਣ ਨੂੰ, ਬੀਬੀ ਤਾਂ ਨਹੀਂ ਮੈਂ ਬੈਠੀ ਹੈਗੀ ਉੱਥੇ।
ਚੱਲ ਕੋਈ ਨਾ, ਜਾ ਤੂੰ ਚਾਹ ਦੀ ਘੁੱਟ ਬਣਾ ਲੈ ਜਾ।
ਚਾਹ ਤਾਂ ਮੈਂ ਬਣਾ ਦੂੰਗੀ, ਪਹਿਲਾਂ ਮੈਂ ਨਾ ਦੱਸ ਵੀ ਮੈਂ ਸਰਪੰਚੀ 'ਚ ਖੜੀ ਹੋਊਂਗੀ ਤੇ ਪਾਪੇ ਨੇ ਵੀ ਸਾਥ ਦਿੱਤਾ, ਬਾਪੂ ਨੇ ਵੀ, ਬੀਬੀ ਨੇ ਵੀ, ਸਾਰਿਆਂ ਵੱਲੋਂ ਆਂਗੀ। ਤੂੰ ਦੱਸ ਫਿਰ ਹੁਣ ਕੀ ਕਹਿਣਾ ਫਿਰ?
ਲੈ ਦੇਖਦਾ ਹੁੰਦਾ ਇਹਦਾ।
ਤੈਂ ਕਦੋਂ ਹਾਂ ਕਰਤੀ ਸਰਪੰਚ ਜੀ ਨੂੰ?
ਮੈਂ ਤਾਂ ਕੋਈ ਕਰੀ ਨਹੀਂ। ਹਾਂ, ਮੈਂ ਤਾਂ ਇਹਦੇ ਨਾਲ ਲੜੀ ਸੀ, ਮੈਂ ਕਿਹਾ ਤੂੰ ਕਿਉਂ ਵਾਅਦਾ ਕਰਿਆ, ਮੁੰਡੇ ਨੂੰ ਪੁੱਛ ਲੈਂਦਾ।
ਆਹ ਮੈਂ ਇਹ ਤਾਂ ਟਾਈਮ ਟਾਈਮ ਤੇ ਮੁੱਕਰਦੀ ਆ। ਮੈਨੂੰ ਤਾਂ ਬਸ ਕੱਲੀ ਤੇਰੀ ਲੋੜ ਆ, ਹੋਰ ਮੈਨੂੰ ਅਹ ਦੂਜੇ ਬੰਦੇ ਤੱਕ ਕੋਈ ਮਤਲਬ ਨਹੀਂ ਹੈਗਾ। ਤੂੰ ਦੱਸ ਵੀ ਮੈਨੂੰ ਮੈਂ ਖੜੀ ਹੋ ਜਾਵਾਂ ਨਾ ਸਰਪੰਚੀ 'ਚ?
ਬਾਪੂ ਦਾ ਕੀ ਹੱਲ ਕਰੀਏ?
ਪੁੱਛ ਨਹੀਂ ਰਹੀ, ਮੈਂ ਦੱਸ ਰਹੀ ਆ ਤੈਨੂੰ। ਤੂੰ ਸਾਥ ਦੇ ਸਕਦਾ ਕਿ ਨਾ ਦੱਸ?
ਉਹ ਸਾਥ ਮੈਂ ਤੇਰੀ ਸਾਥ ਦੇਊ, ਮੈਂ ਤਾਂ ਮੈਂ ਹੋਰ ਕਿੱਧਰ ਨਹੀਂ। ਚੱਲ ਬਾਪੂ ਹੋ ਜਾਂਦਾ ਖੜਾ, ਬੇਇੱਜ਼ਤੀ ਤਾਂ ਦੇਖੋ ਹੋਊਗੀ ਹੁਣ। ਹਾਂ
ਐ ਕਿਵੇਂ ਬੇਇੱਜ਼ਤੀ ਕੀਤੀ? ਮੈਨੂੰ ਦੱਸ, ਤੂੰ ਸਾਥ ਦੇ ਸਕਦਾ ਕਿ ਨਾ?
ਚੱਲ ਦੇ ਦੂੰਗਾ ਸਾਥ ਤੇਰਾ ਬਸ।
ਸੱਚੀ?
ਆਹੋ।
ਹਾਏ ਮੈਂ ਮਰ ਜਾਵਾਂ। ਲੈ ਠੀਕ ਆ, ਤੂੰ ਮੈਨੂੰ ਹਾਂ ਕਰਤੀ, ਮੈਂ ਤੈਨੂੰ ਹਾਂ ਕਰਤੀ। ਤੂੰ ਹੁਣ ਜਿੰਨੇ ਮਰਜ਼ੀ ਮੈਂ ਤਾਂ ਬੁੱਗੀ ਲੈ ਲਈ ਬਾਪੂ, ਹੁਣ ਤਾਂ ਤੈਨੂੰ ਵੀ ਕੋਈ ਚੱਕਰ ਨਹੀਂ ਹੈਗਾ।
ਉਹ ਚੁੱਪ, ਉਹ ਚੁੱਪ ਕਰ ਓਏ। ਉਹ ਘੱਟੋ ਘੱਟ ਬਾਪੂ ਨੇ ਸ਼ਰਮ ਮੰਨ ਲੈ, ਕੀ ਬੋਲੀ ਜਾਂਦੀ ਆ?
ਹਾਂ, ਸ਼ਰਮ ਨੂੰ ਕੀ ਆ?
ਸ਼ਰਮ ਮੰਨ ਲੈ ਸ਼ਰਮ।
ਲੈ ਸਾਰੇ ਕੀ ਸਾਰੇ ਹੁਣ ਬਾਪੂ ਹੋਰੀ ਕਿਹੜਾ ਨਹੀਂ ਕਰਦੇ ਹੋਣਗੇ ਸਭ ਦੀ।
ਉਹ ਉਹ ਚੁੱਪ ਕਰ ਜਾ। ਉਹ
ਬੀਬੀ
ਮੈਂ ਕਰਾਂ ਤੈਨੂੰ ਬੁੱਗੀਆਂ, ਮੈਂ ਕਰਾਂ ਤੈਨੂੰ ਬੁੱਗੀਆਂ।
ਕੀ ਆ ਗਿਆ?
ਤਾਂ ਕਿੱਥੇ ਆ ਪੈਸੇ?
ਹਾਂ ਹਾਂ ਉਹੀ ਆ, ਪਰ ਜਿਹਦੇ ਕੋਲ ਪੈਸੇ ਨੇ, ਮਾੜਾ ਥੋੜਾ ਬੰਦਾ ਤਾਂ ਪਾਰਲਰਾਂ 'ਚ ਵੀ ਨਹੀਂ ਜਾ ਸਕਦਾ ਹੈਗਾ ਹਨਾ, ਤੇਰੇ ਵਰਗਾ। ਚੱਲ ਕੋਈ, ਕਿੱਧਰ ਨੂੰ ਜਾਂਦੀ ਸੀ?
ਅ, ਕੁਛ ਨਹੀਂ, ਉਹ ਤਾਂ ਮੈਂ ਮੇਰੀ ਸਹੇਲੀ ਕੋਲ ਜਾ ਕੇ ਆਉਂਦੀ ਸੀ।
ਸਹੇਲੀ ਕੋਲੇ ਜਾਂਦੀ ਸੀ ਕਿ ਸਹੇਲੇ ਕੋਲੇ ਜਾਂਦੀ ਸੀ?
ਤੈਨੂੰ ਕਿਵੇਂ ਪਤਾ ਲੱਗਿਆ? ਸਹੇਲੀ ਕੋਲ ਹੀ ਜਾ ਰਹੀ ਸੀ।
ਵੇਖ ਲੈ ਲੁੱਚੀ ਨੂੰ ਸ਼ਰਮ ਨਹੀਂ ਆਉਂਦੀ। ਅਹ, ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਵੀ ਮੈਂ ਦੇਖ ਹੋ ਰਹੀ ਹਾਂ ਵੋਟਾਂ 'ਚ ਖੜੀ, ਤੂੰ ਮੈਨੂੰ ਵੋਟ ਪਾ ਦੀ।
ਨਾ ਮੇਰਾ ਕੀ ਫਾਇਦਾ ਵੋਟ ਪਾਉਂਗੀ ਤਾਂ।
ਅਹ, ਫਾਇਦਾ ਹੀ ਫਾਇਦਾ, ਤੇ- ਤੇਰੇ ਸਹੇਲੇ ਨੂੰ ਮਿਲਵਾ ਦਿਆ ਕਰੂੰਗੀ ਮੈਂ, ਕੋਈ ਨਹੀਂ।
ਉਹ ਤਾਂ ਮੈਂ ਆਪ ਹੀ ਮਿਲ ਆਉਣੀ ਆ, ਉਹਦਾ ਤਾਂ ਕੋਈ ਚੱਕਰ ਨਹੀਂ। ਹੋਰ ਦੱਸ।
ਦੱਸਾਂ ਤੇਰੇ ਘਰੇ, ਦੱਸਾਂ ਤੇਰੇ ਘਰੇ ਵੀ ਤੂੰ ਆਹ ਕੁਛ ਕਰਦੀ ਫਿਰਦੀ ਹੈਗੀ।
ਦੱਸ ਦੇ ਫਿਰ, ਵੋਟ ਕੱਢ ਲੇਗੀ ਆਪਦੇ ਹੱਥੋਂ।
ਓਹੋ, ਲੈ ਐ ਐ ਮੈਂ ਕਿਤੇ ਦੱਸਣ ਵਾਲੀ ਹੈਗੀ? ਮੈਂ ਮੈਂ ਤਾਂ ਉਹੀ ਨਹੀਂ ਤੇਰੇ ਵਰਗੀ ਨੂੰ ਤਾਂ ਮੈਂ ਤਾਂ ਇੰਨਾ ਪਿਆਰ ਕਰਦੀ ਹੈਗੀ। ਚੱਲ ਕੋਈ ਨਹੀਂ, ਤੇ ਆਪਦੇ ਦੋਸਤ ਨੂੰ ਵੀ ਕਹਿ ਦੀ ਮੈਨੂੰ ਵੋਟ ਪਾ ਦੂਗਾ, ਹੈਂ, ਤੁਹਾਡਾ ਰਿਸ਼ਤਾ ਕਰਾ ਦੂੰਗੀ ਮੈਂ।
ਰਿਸ਼ਤਾ ਕਰਾ ਦੇਂਗੀ? ਪੱਕੀ ਗੱਲ ਆ?
ਨਹੀਂ, ਮੈਂ ਤਾਂ ਐਂ ਕਹਿੰਦੀ ਸੀ, ਤੇਰੀ ਪਹਿਲਾਂ ਐਂ ਦੱਸ, ਹੈ ਕਿਹੜੇ ਮੁੰਡੇ ਨਾਲ?
ਹੈਗੀ ਆ ਕਿਸੇ ਨਾਲ, ਕੋਈ ਨਹੀਂ ਤੈਨੂੰ ਦੱਸ ਦੂੰਗੀ। ਮੈਂ ਉਹਨੂੰ ਸੱਚਾ ਪਿਆਰ ਕਰਦੀ ਆ।
ਸੱਚਾ ਪਿਆਰ?
ਉਹ ਵੀ ਮੈਨੂੰ ਕਰਦਾ ਹੈਗਾ।
ਤੂੰ ਹੀ ਰਹਿ ਗਈ ਸੱਚੇ ਪਿਆਰ ਵਾਲੀ।
ਤੇਰੇ ਕਹਿਣ ਦਾ ਕੀ ਮਤਲਬ ਆ?
ਜਿਹੜਾ ਕੁਛ ਮਰਜ਼ੀ ਲਾ ਲਾ, ਮਤਲਬ ਇਹ ਮਤਲਬ ਨਹੀਂ ਗੀ। ਨਹੀਂ, ਮੇਰੀ ਗੱਲ ਸੁਣ, ਅੱਜ ਦੇ ਟਾਈਮ 'ਚ ਤੈਨੂੰ ਲੱਗਦਾ ਕੋਈ ਸੱਚਾ ਪਿਆਰ? ਅਗਲਾ ਦਸ ਦਸ ਨੂੰ ਉਹ ਕਰੀ ਫਿਰਦਾਗਾ। ਤੂੰ ਇਹ- ਇਹ ਇੱਕ ਮੁੰਡਾ ਹੈਗਾ ਗੁਰਵਿੰਦਰ, ਵਧੀਆ ਗਾ, ਸੋਹਣਾ ਸੁਨੱਖਾ, ਤੇਰੀ ਉਹਦੇ ਨਾਲ ਗੱਲ ਕਰਾ ਦਿੰਨੀ ਆ ਮੈਂ।
ਆ ਬੰਨੇ ਹੱਥ, ਮੇਰੇ ਤਾਂ ਹੈਗੀ ਇੱਕ ਥਾਂ, ਮੈਂ ਉਹਦੇ ਨਾਲ ਵਿਆਹ ਕਰਾਉਣਾਗਾ।
ਨਹੀਂ, ਦੂਜੇ ਥਾਂ ਮੈਂ ਵੀ ਕਰ ਲਈ, ਕੀ ਪਤਾ ਲੱਗਦਾ, ਅੱਜ ਕੱਲ੍ਹ ਤਾਂ ਸਾਰਾ ਕੁਝ ਚੱਲਦਾ ਅੱਖ ਮਟੱਕਾ।
ਤੈਨੂੰ ਵੋਟਾਂ ਚਾਹੀਦੀਆਂ, ਤੂੰ ਕਰ ਲਈ ਕਿਸੇ ਹੋਰ ਨਾਲ ਗੱਲ, ਮੈਂ ਨਹੀਂ ਕਰਦੀ ਕਿਸੇ ਹੋਰ ਨਾਲ।
ਤੂੰ ਆਪਦੇ ਦੋਸਤ ਤੋਂ ਤਾਂ ਵੋਟ ਪਵਾ ਦੇਂਗੀ?
ਪਹਿਲਾਂ ਮੈਨੂੰ ਇਹ ਦੱਸ, ਮੇਰਾ ਕੀ ਫਾਇਦਾ? ਪਵਾ ਤਾਂ ਦਊਂਗੀ।
ਤੂੰ ਕੀ ਫਾਇਦਾ ਭਾਲਦੀ ਆ ਮੈਥੋਂ?
ਅੜ ਕੇ ਘਰ ਦੇ ਕੰਮ ਕਾਰ ਕਰਨੇ ਨਾ ਮੈਨੂੰ ਬਾਹਲੇ ਔਖੇ ਲੱਗਦੇ ਆ ਕਿ ਮੇਰੀ ਬੀਬੀ ਮੈਨੂੰ ਘਰੋਂ ਨਹੀਂ ਬਾਹਰ ਨਿਕਲਣ ਦਿੰਦੀ।
ਫਿਰ ਤੇਰੇ ਕਹਿੰਦਾ ਕੀ ਮਤਲਬ ਹੈ ਵੀ ਮੈਂ ਤੇਰੇ ਘਰੇ ਝਾੜੂ ਪੋਚਾ ਲਾ ਕੇ ਜਾਇਆ ਕਰਾਂ?
ਨ- ਨਾ, ਤੂੰ ਤਾਂ ਸਰਪੰਚ ਨਹੀਂ ਹੈਗੀ, ਸਾਡੇ ਘਰੇ ਨੌਕਰ ਲਵਾ ਦੀ ਜਾਂ ਫਿਰ ਕੋਈ ਹੋਰ ਜੁਗਾੜ ਕਰ ਦੇ। ਭੈਣ ਬਣ ਕੇ ਇੰਨਾ ਕੁ ਤਾਂ ਕਰ ਹੀ ਸਕਦੇ ਆ। ਵੋਟ ਵੀ ਤਾਂ ਦਊਂਗੀ ਐਡੀ ਕੀਮਤੀ ਤੈਨੂੰ।
ਹਮ, ਹੁਣ ਲੋਕਾਂ ਦੇ।
ਅ, ਦੋ ਵੋਟਾਂ ਆਉਣ।